ਬਾਬਾ, ਜਿਹੜੀ ਬਵਾਸੀਰ ਦੀ ਜਿਹੜੀ ਪ੍ਰੋਬਲਮ ਆ ਲੋਕਾਂ ਨੂੰ ਬਹੁਤ ਜ਼ਿਆਦਾ ਆ, ਤੇ ਕਈ ਕਈ ਸ- ਲੋਕਾਂ ਨੂੰ ਤਾਂ ਵੀਹ ਵੀਹ ਸਾਲ, ਤੀਹ ਤੀਹ ਸਾਲ ਪੁਰਾਣੀ ਪ੍ਰੋਬਲਮ ਆ। ਇਹਦੇ ਕੀ ਕਾਰਨ ਆ, ਇਹ ਕਿਉਂ ਹੋ ਜਾਂਦੀ ਹੈ?
ਇਹ ਪੁੱਤ ਕਈ ਨੂੰ ਤਾਂ ਗਰਮਾਇਸ਼ ਨਾਲ ਹੋ ਜਾਂਦੀ ਆ ਤੇ ਕਈ ਨੂੰ ਅੰਦਰੋਂ ਹੀ ਕੋਈ ਨੁਕਸ ਨਾ ਬਣ ਬਣ ਜਾਂਦੀ ਆ।
ਹੂੰ ਹਾਂ
ਆ ਸਾਡੀ ਦਵਾਈ ਜਿਹੜੀ ਹੈਗੀ ਆ, ਅਸੀਂ ਬਣਾਈ ਆ, ਤਿਆਰ ਕਰਦੇ ਆ ਦਵਾਈ, ਇੱਕ ਮਹੀਨੇ 'ਚ ਬਵਾਸੀਰ ਨੂੰ ਜੜ ਤੋਂ ਉਖਾੜ ਦਿੰਦੀ ਹੈਗੀ, ਜਮਾਂ ਚੱਕ ਦਿੰਦੀ ਹੈ, ਜਮਾਂ ਖਤਮ ਕਰ ਦਿੰਦੀ ਹੈਗੀ।
ਹਾਂ ਹਾਂ ਅੱਛਾ, ਜਮਾਂ ਖਤਮ ਕਰ। ਹਾਂਜੀ ਭੈਣੇ, ਕੀ ਪ੍ਰੋਬਲਮ ਸੀ?
ਬਵਾਸੀਰ ਸੀਗੀ।
ਕਿੰਨੇ ਟਾਈਮ ਤੋਂ?
ਗਿਆਰਾਂ ਸਾਲ ਹੋ ਗਏ ਜੀ।
ਅੱਛਾ, ਹੁਣ ਕਿਵੇਂ ਫਰਕ ਆ ਤੁਹਾਨੂੰ?
ਹਾਂ ਦੀਦੀ, ਹੁਣ ਫਰਕ ਆ।
ਠੀਕ ਹੈ। ਕੀ ਤੁਹਾਨੂੰ ਮੌਕੇ ਵਾਲੀ ਸੀ ਕਿ ਬਲੱਡ ਵਾਲੀ?
ਮੌਕੇ ਵਾਲੀ, ਮੌਕੇ ਵਾਲੀ।
ਠੀਕ ਹੈ, ਜਿਹੜੇ ਮੌਕੇ ਸੀਗੇ ਉਹ ਫੁੱਟ ਗਏ ਨੇ?
ਹੁਣ ਫੁੱਟ ਗਏ ਨੇ। ਹਾਂ।
ਗਾਰੰਟੀ ਦਾ।
ਜਿਹੜੀ ਇਹ ਤੁਸੀਂ ਬਵਾਸੀਰ ਦੀ ਦਵਾਈ ਆ ਤਿਆਰ ਕਰਦੇ ਹੋ ਜੀ ਗੋਲੀਆਂ, ਇਹ ਮਤਲਬ ਕਿੰਨਾ ਟਾਈਮ ਬੰਦੇ ਨੂੰ, ਜੇ ਕਿਸੇ ਨੂੰ ਕਈ ਵਾਰੀ ਮੌਕੇ ਵਾਲੀ ਜਾਂ ਬਲੱਡ ਵਾਲੀ ਕਿਸੇ ਵੀ ਤਰ੍ਹਾਂ ਦੀ ਹੋਵੇ?
ਦੇਖੋ ਪੁੱਤ, ਕੋਈ ਵੀ ਬਵਾਸੀਰ ਆ, ਮੌਕੇ ਵਾਲੀ ਹੋਵੇ ਚਾਹੇ ਜ਼ਖਮ ਵਾਲੀ ਹੋਵੇ, ਬਲੱਡ ਵਾਲੀ ਹੋਵੇ, ਕੋਈ ਵੀ ਹੋਵੇ, ਬਿਆਈ ਵਾਲੀ ਹੋਵੇ, ਤੇ ਇਹ ਹਫ਼ਤੇ ਦੇ ਵਿੱਚ ਵਿੱਚ ਦੱਸ ਦੇਣਾ ਇਹਨੇ।
ਹੂੰ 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 ਠੀਕ ਹੈ।
ਹਾਂ,
ਹਾਂਜੀ ਮਾਤਾ, ਕੀ ਪ੍ਰੋਬਲਮ ਸੀ?
ਮੈਨੂੰ ਜੀ ਬਵਾਸੀਰ ਦੀ ਪ੍ਰੋਬਲਮ ਸੀ ਛੇ ਸੱਤ ਸਾਲਾਂ ਤੋਂ।
ਹਾਂ ਹਾਂ
ਮੈਂ ਕਰਮਗੜ੍ਹ ਤੋਂ ਸ਼ੀਸ਼ੀ ਮੰਗਵਾਈ ਆ।
ਹਾਂ।
ਮੈਂ ਹੁਣ ਪੂਰੀ ਠੀਕ ਹਾਂ।
ਅੱਛਾ,
ਹਾਂਜੀ, ਇੱਕ ਸ਼ੀਸ਼ੀ ਨਾਲ ਹੀ ਫਰਕ ਪੈ ਗਿਆ।
ਠੀਕ ਹੈ। ਤਾਂ ਇੱਕ ਸ਼ੀਸ਼ੀ ਤੁਸੀਂ ਦਿੰਦੇ ਹੋ, ਇੱਕ ਮਹੀਨੇ ਦੀ ਦਵਾਈ ਹੈ ਜੀ, ਕਿੰਨੇ ਦੀ?
ਇੱਕ ਮਹੀਨੇ ਦੀ ਸਾਢੇ ਪੰਜ ਸੌ ਦੀ ਦਵਾਈ ਦਿੰਦੇ ਆ ਪੁੱਤ ਜੀ, ਇੱਕ ਮਹੀਨੇ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਉਸ ਤੋਂ ਬਾਅਦ ਜੇ ਮਾੜੀ ਮੋਟੀ ਰਿਹਾਸ ਰਹਿੰਦੀ ਆ ਤਾਂ ਬੰਦਾ ਹੋਰ ਖਾ ਸਕਦਾ, ਜੇ ਖਤਮ ਕਰ ਦੂ ਮਹੀਨੇ 'ਚ ਫਿਰ ਲੋੜ ਹੀ ਨਹੀਂ ਪੈਂਦੀ ਉਹਨੂੰ ਖਾਣ ਦੀ।
ਹੂੰ ਹੂੰ ਠੀਕ ਹੈ ਜੀ।
ਮੈਨੂੰ ਬਵਾਸੀਰ ਸੀਗੀ, ਇਹ ਦਵਾਈ ਨਾਲ ਮੈਂ ਠੀਕ ਹੋਈ ਹਾਂ।
ਹਾਂ,
ਜੇ ਕਿਸੇ ਨੂੰ ਪ੍ਰੋਬਲਮ ਹੋਵੇ ਤਾਂ ਆ ਜ਼ਰੂਰ ਦਵਾਈ ਵਰਤ ਸਕਦਾ।
ਪਰ ਤੁਹਾਨੂੰ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ?
ਸਾਨੂੰ ਹੋ ਗਿਆ ਸੀ ਸਾਲ ਡੇਢ ਸਾਲ।
ਅੱਛਾ,
ਹਾਂ, ਇਹਦੇ ਨਾਲ ਚੰਗੀ ਹੋ ਗਈ ਜੀ।
ਠੀਕ ਹੋ ਗਈ?
ਹੁਣ ਠੀਕ ਆ ਜੀ। ਕਿਸੇ ਨੂੰ ਪ੍ਰੋਬਲਮ ਹੋ ਤਾਂ ਵਰਤ ਸਕਦੇ ਆ ਜੀ।
ਠੀਕ ਹੈ। ਹਾਂਜੀ ਅੰਕਲ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਬਵਾਸੀਰ ਹੀ ਸੀ ਭਾਈ।
ਹਾਂਜੀ।
ਬਵਾਸੀਰ ਤੋਂ ਭਾਈ ਆ ਮੈਂ ਪਹਿਲਾਂ ਤਾਂ ਆਪਰੇਸ਼ਨ ਕਰਾਇਆ।
ਹਾਂਜੀ।
ਆਪਰੇਸ਼ਨ ਤੋਂ ਬਾਅਦ ਭਾਈ ਇਹ ਛੇ ਸੱਤ ਸਾਲਾਂ ਬਾਅਦ ਉੱਠ ਖੜਿਆ।
ਠੀਕ ਹੈ।
ਅੱਛਾ, ਆਹ ਗੋਲੀਆਂ ਭਾਈ ਫੇਰ ਲੱਗੇ ਖਾਣ, ਉਹ ਫਰਕਾ, ਨੂਣ ਵਾਲੀ ਰੋਟੀ ਖਾਣਾ, ਉਹਦੇ ਨਾਲ ਫਰਕ ਆ।
ਠੀਕ ਹੈ। ਉਹ ਬਾਬਾ ਜੀ ਕਹਿੰਦੇ ਇੱਕ ਸ਼ੀਸ਼ੀ ਇੱਕ ਮਹੀਨੇ ਦੀ ਆ ਜਿਹੜੀ ਸਾਢੇ ਪੰਜ ਸੌ ਰੁਪਏ ਦੀ ਆ, ਤੇ ਅਗਰ ਤੁਸੀਂ ਆਰਡਰ ਤੇ ਮੰਗਵਾਉਣਾ ਚਾਹੁੰਦੇ ਹੋ, ਬਾਬਾ ਜੀ ਕਹਿੰਦੇ ਆਰਡਰ ਤੇ ਵੀ ਭੇਜ ਦਾਂਗੇ। ਅਗਰ ਤੁਸੀਂ ਇੱਥੇ ਆ ਕੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਵੀ ਲਿਜਾ ਸਕਦੇ ਹੋ। ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜੋ ਇੱਥੇ ਮੁੱਖ ਸੇਵਾਦਾਰ ਨੇ ਤੇ ਸੇਵਾ ਕਰਦੇ ਨੇ, ਤੇ ਨਾਲ ਨਾਲ ਜਿਹੜੀ ਇਹ ਲੋਕਾਂ ਦੀ ਪ੍ਰੋਬਲਮ ਚੱਲ ਰਹੀ ਹੈ ਬਵਾਸੀਰ ਦੀ, ਉਹਦੇ ਲਈ ਸੇਵਾ ਕਰਦੇ ਨੇ। ਆਪਾਂ ਗੱਲਬਾਤ ਕਰਾਂਗੇ। ਸ਼- ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਜੀ, ਜਿਹੜੀ ਬਵਾਸੀਰ ਦੀ ਜਿਹੜੀ ਪ੍ਰੋਬਲਮ ਆ ਲੋਕਾਂ ਨੂੰ ਬਹੁਤ ਜ਼ਿਆਦਾ ਆ, ਤੇ ਕਈ ਕਈ ਸ- ਲੋਕਾਂ ਨੂੰ ਤਾਂ ਵੀਹ ਵੀਹ ਸਾਲ, ਤੀਹ ਤੀਹ ਸਾਲ ਪੁਰਾਣੀ ਪ੍ਰੋਬਲਮ ਆ। ਇਹਦੇ ਕੀ ਕਾਰਨ ਆ, ਇਹ ਕਿਉਂ ਹੋ ਜਾਂਦੀ ਹੈ?
ਇਹ ਪੁੱਤ ਕਈ ਨੂੰ ਤਾਂ ਗਰਮਾਇਸ਼ ਨਾਲ ਹੋ ਜਾਂਦੀ ਆ ਤੇ ਕਈ ਨੂੰ ਅੰਦਰੋਂ ਹੀ ਕੋਈ ਨੁਕਸ ਨਾ ਬਣ ਬਣ ਜਾਂਦੀ ਆ।
ਹੂੰ ਹਾਂ
ਆ ਸਾਡੀ ਦਵਾਈ ਜਿਹੜੀ ਹੈਗੀ ਆ, ਅਸੀਂ ਬਣਾਈ ਆ, ਤਿਆਰ ਕਰਦੇ ਆ ਦਵਾਈ, ਇੱਕ ਮਹੀਨੇ 'ਚ ਬਵਾਸੀਰ ਨੂੰ ਜੜ ਤੋਂ ਉਖਾੜ ਦਿੰਦੀ ਹੈਗੀ, ਜਮਾਂ ਚੱਕ ਦਿੰਦੀ ਹੈ, ਜਮਾਂ ਖਤਮ ਕਰ ਦਿੰਦੀ ਹੈਗੀ।
ਹਾਂ ਹਾਂ ਅੱਛਾ, ਜਮਾਂ ਖਤਮ ਕਰ।
ਤੇ
ਇਹ ਖਾਣੀ ਪਰਹੇਜ਼ ਨਾਲ ਪੈਂਦੀ ਹੈਗੀ ਤੇ ਇਹਨੂੰ ਜੇ ਦਵਾਈ ਨੂੰ ਆਪਾਂ ਵਰਤਾਂਗੇ ਸਹੀ ਢੰਗ ਨਾਲ, ਇਹ ਕਿੰਨੀ ਵੀ ਮਰਜ਼ੀ ਬਵਾਸੀਰ ਆ, ਇਹ ਹਫ਼ਤੇ ਦੇ ਵਿੱਚ ਵਿੱਚ ਅੱਧਾ ਅੱਧਾ ਫਰਕ ਪਾ ਦਿੰਦੀ ਆ।
ਠੀਕ ਹੈ। ਹੂੰ ਹੂੰ
ਹਾਂ ਇਹ ਹਾਂ ਪਤਾ ਲੱਗ ਜਾਂਦਾ ਹਾਂ ਵੀ ਮੈਨੂੰ ਠੀਕ, ਮੇਰੀ ਪ੍ਰੋਬਲਮ ਠੀਕ ਹੋਣ ਲੱਗ ਗਈ।
ਅੱਛਾ, ਠੀਕ ਹੈ। ਹਫ਼ਤੇ ਦੇ ਵਿੱਚ ਕਹਿਣ ਦਾ ਭਾਵ ਵੀ ਬੰਦੇ ਨੂੰ ਪਤਾ ਲੱਗ ਜਾਂਦਾ ਮੇਰੇ ਅੰਦਰ ਕੁਛ ਗਿਆ। ਜਿਹੜੀ ਇਹ ਦਵਾਈ ਤੁਸੀਂ ਰਗੜ ਰਹੇ ਹੋ, ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਕੋਲੋਂ ਦਿਖਾ ਦੇਣ, ਇਹ ਬਵਾਸੀਰ ਦੀ ਹੈ ਜੀ?
ਨਹੀਂ ਪੁੱਤ, ਇਹ ਬਵਾਸੀਰ ਨੇ ਖੰਘ ਵਾਸਤੇ ਦਵਾਈ ਆ, ਸਾਂਗ ਆ, ਖੰਘ ਆ।
ਅੱਛਾ, ਖੰਘ ਦੀ ਵੀ ਤੁਸੀਂ ਤਿਆਰ ਕਰਦੇ।
ਹਾਂ, ਇਹ ਕਿੰਨੇ ਚਿਰ ਦੀ ਮਰਜ਼ੀ ਪੁਰਾਣੀ ਖੰਘ ਹੋਵੇ, ਇਹ ਤਿੰਨ ਪੁੜੀਆਂ ਲੈਣ ਸਾਰ ਬੰਦੇ ਨੂੰ ਦੱਸ ਦੇਣਗੀਆਂ ਵੀ ਹਾਂ ਮੈਂ ਖਾ ਲਈ ਤੇ ਮੇਰਾ ਦਮਾ ਵੀ ਟਿਕ ਗਿਆ ਤੇ ਮੇਰੀ ਖੰਘ ਵੀ ਖਤਮ ਹੋ ਗਈ।
ਠੀਕ ਹੈ ਜੀ। ਹੂੰ ਕਈ ਵਾਰੀ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ ਜੀ, ਔਖੇ ਔਖੇ ਸਾਹ।
ਹਾਂ, ਸਾਹ ਨੂੰ ਖੰਘ ਤੇ ਸਾਹ ਬਣਦਾ, ਖੰਘ ਤੇ ਬਣਦਾ ਸਾਹ ਤੇ ਸਾਹ ਨੂੰ ਇਹ ਖਤਮ ਕਰਦੀ ਆ, ਵਿੱਚ ਹੀ ਖੰਘ ਨੂੰ ਛੱਡਦੀ ਨਹੀਂ।
ਠੀਕ ਹੈ ਜੀ। ਹੂੰ
ਕਿਸੇ ਚੀਜ਼ ਨੂੰ ਦਮਾ ਹੋਵੇ, ਖੰਘ ਹੋਵੇ, ਰੇਸ਼ਾ ਅੰਦਰ ਡਿੱਗਦਾ ਹੋਵੇ, ਇਹ ਖਤਮ ਕਰ ਦਿੰਦੀ ਆ ਜਮੀ।
ਹੂੰ ਠੀਕ ਹੈ।
ਹਾਂ, ਇਹ ਗਰੰਟੀਦਾਰ।
ਜਿਹੜੀ ਇਹ ਤੁਸੀਂ ਬਵਾਸੀਰ ਦੀ ਦਵਾਈ ਆ ਤਿਆਰ ਕਰਦੇ ਹੋ ਜੀ ਗੋਲੀਆਂ, ਇਹ ਮਤਲਬ ਕਿੰਨਾ ਟਾਈਮ ਬੰਦੇ ਨੂੰ, ਜੇ ਕਿਸੇ ਨੂੰ ਕਈ ਵਾਰੀ ਮੌਕੇ ਵਾਲੀ ਜਾਂ ਬਲੱਡ ਵਾਲੀ ਕਿਸੇ ਵੀ ਤਰ੍ਹਾਂ ਦੀ ਹੋਵੇ ਜੀ?
ਦੇਖੋ ਪੁੱਤ, ਕੋਈ ਵੀ ਬਵਾਸੀਰ ਆ, ਮੌਕੇ ਵਾਲੀ ਹੋਵੇ, ਚਾਹੇ ਜ਼ਖਮ ਵਾਲੀ ਹੋਵੇ, ਬਲੱਡ ਵਾਲੀ ਹੋਵੇ, ਕੋਈ ਵੀ ਹੋਵੇ, ਬਿਆਈ ਵਾਲੀ ਹੋਵੇ, ਤੇ ਇਹ ਹਫ਼ਤੇ ਦੇ ਵਿੱਚ ਵਿੱਚ ਦੱਸ ਦੇਣਾ ਇਹਨੇ।
ਹੂੰ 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 ਠੀਕ ਹੈ।
ਹਾਂ, ਤੇ ਫਿਰ ਜੇ ਬੰਦਾ ਸਹੀ ਢੰਗ ਨਾਲ ਖਾਊ ਨਾ ਇਹਨੂੰ, ਇਹ ਤਾਂ ਬਹੁਤ ਵਧੀਆ ਦਵਾਈ ਹੈਗੀ, ਇਹ ਜੜ ਤੋਂ ਖਾੜਦੀ ਆ ਰੋਗ ਨੂੰ ਜਮਾਂ ਖਤਮ।
ਹੂੰ ਠੀਕ ਹੈ। ਕਈ ਵਾਰੀ ਨਾ ਲੋਕਾਂ ਨੂੰ ਵਹਿਮ ਹੁੰਦਾ ਵੀ ਕੋਈ ਮਹਿੰਗੀ ਦੇਸੀ ਦਵਾਈ ਆ, ਵੀ ਅਸੀਂ ਜਿੰਨਾ ਟਾਈਮ ਖਾ ਲੈਂਦੇ ਆ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਲਈਆਂ। ਇਹ ਸੀਸੀ ਕਿੰਨੇ ਕੁ ਦੀ ਹੋ ਜੀ?
ਨਹੀਂ ਪੁੱਤ, ਉਹ ਦਵਾਈ ਨਹੀਂ ਹੈਗੀ ਇਹ, ਮਹਿੰਗੀਆਂ ਦਵਾਈਆਂ ਆਪਾਂ ਖਾ ਲਈਆਂ, ਠੀਕ ਆ, ਵੀ ਦੁਬਾਰੇ ਫੇਰ ਉੱਠ ਖੜੀ, ਇੱਕ ਮਹੀਨੇ ਦੇ ਵਿੱਚ ਇਹ ਖਤਮ ਕਰਦੀ ਆ ਜੜ ਨੂੰ, ਤੇ ਉਸ ਤੋਂ ਬਾਅਦ ਫਿਰ ਬੰਨਣ ਰੱਖਣਾ ਪੈਂਦਾ ਬੰਦੇ ਨੂੰ।
ਹੂੰ
ਜੇ ਬੰਦੇ ਸ਼ਰਾਬ ਪੀ ਗਿਆ ਜਾਂ ਕੋਈ ਗਰਮ ਚੀਜ਼ਾਂ ਖਾਈ ਗਿਆ, ਉਹਦੇ ਨਾਲ ਤਾਂ ਇਹਦਾ ਕਿ ਲਿੰਕ ਕੋਈ ਹੈਗਾ।
ਠੀਕ ਹੈ, ਵੀ ਜਿੰਨਾ ਟਾਈਮ ਦਵਾਈ ਖਾਣੀ ਉਹਨਾਂ ਟਾਈਮ ਪਰਹੇਜ਼ ਨਾ ਖਾਣਾ।
ਉਹ ਹਾਂ, ਉਹਦਾ ਪਰਹੇਜ਼ ਨਾਲ ਖਾਣੀ ਆ ਦਵਾਈ, ਇਹਦਾ ਖਤਰਾ ਕੋਈ ਨਹੀਂ ਹੈਗਾ, ਜਿੰਨੀ ਮਰਜ਼ੀ ਦਵਾਈ ਖਾਈ ਜਾਵੇ ਬੰਦਾ, ਤੇ ਇਹ ਠੀਕ ਕਰ ਦਿੰਦੀ ਆ, ਜੜ੍ਹਾਂ ਤੋਂ ਖਤਮ ਕਰ।
ਠੀਕ ਹੈ। ਹੂੰ ਪਰਹੇਜ਼ ਕਿਹੜੀ ਕਿਹੜੀ ਚੀਜ਼ ਦਾ ਰੱਖਣਾ ਚਾਹੀਦਾ?
ਇਹ ਤਾਂ ਪੁੱਤ ਲਾਲ ਮਿਰਚ ਦਾ ਤਾਂ ਵੱਧ ਤੋਂ ਵੱਧ ਲਾਲ ਮਿਰਚ ਦਾ ਥੋੜ੍ਹਾ ਜਿਹਾ ਬੰਦੇ ਨੂੰ ਤਾਂ ਸ਼ਰਾਬ ਤੋਂ ਵੀ ਆ, ਸ਼ਰਾਬ ਜਿਹੜਾ ਬੰਦਾ ਬਾਹਲੀ ਪੀਂਦਾ ਉਹਦੇ ਨਾਲ ਗਰਮਾਇਸ਼ ਹੋਈ ਰਹਿੰਦੀ ਆ, ਤੇ ਮਾਈਆਂ ਦਾ ਸ਼ਰਾਬ ਪੀਂਦੀਆਂ ਨਹੀਂ ਮੰਨ ਕੇ, ਮਾਈਆਂ ਦਾ ਲਾਲ ਮਿਰਚ ਦੀ ਪਰਹੇਜ਼ ਆ।
ਹੂੰ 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 ਠੀਕ ਹੈ। ਹਾਂ, ਠੀਕ ਹੈ ਜੀ।
ਹਾਂ, ਇਹ ਜੜ ਤੋਂ
ਕਿੰਨਾ ਟਾਈਮ ਮਤਲਬ ਇਹ ਅਹ, ਜੇ ਕਈ ਵਾਰੀ ਹੁਣ ਜਿਵੇਂ ਹੁਣ ਮੰਨ ਲਓ ਦਸ ਬਾਰਾਂ ਸਾਲ ਹੋ ਗਏ, ਉਹਨੂੰ ਕਿੰਨਾ ਟਾਈਮ ਦਵਾਈ ਖਾਣੀ?
ਉਹਨੂੰ ਰੋਕ ਤਾਂ ਇੱਕ ਸ਼ੀਸ਼ੀ ਤੋਂ ਜਮਾਂ ਖਤਮ ਕਰ ਦੂਗੀ, ਤੇ ਵੈਸੇ ਤਾਂ ਉਹ ਦੋ ਮਹੀਨੇ ਦਵਾਈ ਖਾ ਲੇ ਤਾਂ ਉਹਦੀ ਜੜ ਖਤਮ ਹੋ ਜੂ ਜਮਾਂ ਬਿਮਾਰੀ
ਠੀਕ ਹੈ ਜੀ। ਹੂੰ ਅੱਛਾ ਬਾਬਾ ਜੀ, ਕਈਆਂ ਦੇ ਨਾ ਮੌਕੇ ਹੋ ਜਾਂਦੇ ਆ ਤੇ ਉਹ ਮੌਕੇ ਇਹ ਖਤਮ ਕਰ ਦਿੰਦੀ ਦਵਾਈ?
ਜਮਾਂ, ਪੁੱਤ ਇੱਕ ਵੀ ਨਹੀਂ ਛੱਡਦੀ ਹੋਰ।
ਅੱਛਾ, ਝੜਨ ਲੱਗ ਜਾਂਦੇ।
ਹਾਂ ਹਾਂ, ਜਮਾਂ ਖਤਮ ਕਰ ਦੇ।
ਠੀਕ ਹੈ ਜੀ। ਸੋ ਦਰਸ਼ਕੋ, ਅਹ ਅਸੀਂ ਅੱਜ ਇੱਥੇ ਪਹੁੰਚੇ ਹੋਏ ਸੀਗੇ ਬਾਬਾ ਜੀ ਦੇ ਡੇਰੇ ਦੇ ਵਿੱਚ, ਤੇ ਆਪਾਂ ਗਾ- ਬਾਬਾ ਜੀ ਦੇ ਨਾਲ ਗੱਲਬਾਤ ਕਰੀਏ ਤੇ ਜਿਹੜੇ ਮਰੀਜ਼ ਠੀਕ ਹੋਏ ਨੇ ਆਪਾਂ ਉਹਨਾਂ ਦੇ ਵਿਊ ਵੀ ਜਿਹੜੇ ਮਤਲਬ ਘਰਾਂ ਦੇ ਵਿੱਚ ਜਾ ਕੇ ਜਿਹੜੇ ਲਏ ਨੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਬਾ ਜੀ, ਇਹ ਆਪਾਂ ਪਿੰਡ ਕਿਹੜਾ ਜੀ?
ਪਿੰਡ ਪੁੱਤ ਕਰਮਗੜ੍ਹ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਕਰਮਗੜ੍ਹ, ਤੇ ਬਾਬਾ ਸਿੱਧ ਭੋਈ ਦੀ ਜਗ੍ਹਾ, ਧਾਰਮਿਕ ਜਗ੍ਹਾ ਗੀ, ਇੱਥੇ ਸੇਵਾ ਕਰ ਰਹੇ ਹਾਂ ਅਸੀਂ ਆਹ ਕਈ ਸਾਲਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਓਕੇ ਜੀ। ਠੀਕ ਹੈ ਜੀ।
ਹੋਰ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ, ਕੁਛ ਨਹੀਂ ਪੈਂਦਾ ਇਹਦੇ ਵਿੱਚ। ਤੁਸੀਂ ਆ ਕੇ ਦੇਖ ਲਓ, ਤੁਸੀਂ ਬਣਾਉਂਦੇ ਹੋਵਾਂਗੇ, ਕੋਈ ਹੋਰ ਚੀਜ਼ ਨਹੀਂ ਪਾਉਂਦੇ ਅਸੀਂ ਵਿੱਚ।
ਹੂੰ ਠੀਕ ਹੈ।